ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਜਿਵੇਂ ਤੁਹਾਨੂੰ ਪਤਾ ਹੀ ਆ ਸਾਰੇ ਭਰਾਵਾਂ ਨੂੰ ਵੀ ਅਸੀਂ ਯਾਤਰਾ ਤੇ ਗਏ ਹੋਏ ਸੀ ਸ੍ਰੀ ਹਜ਼ੂਰ ਸਾਹਿਬ ਨਾਂਦੇੜ, ਤੇ ਅਸੀਂ ਅੱਜ ਆਪਣੇ ਪਿੰਡ ਪਹੁੰਚ ਚੁੱਕੇ ਸੀਗੇ ਇੰਦਗੜ੍ਹ, ਜ਼ਿਲ੍ਹੇ ਮੋਗੇ ਤੋਂ। ਤੇ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਸਾਰੇ ਦੋਸਤਾਂ ਮਿੱਤਰਾਂ ਦਾ, ਜਿਨ੍ਹਾਂ ਭਰਾ ਭੈਣ ਭਰਾਵਾਂ ਨੇ ਸਾਡੀ ਵੀਡੀਓ ਨੂੰ ਸ਼ੇਅਰ ਕੀਤਾ ਸੀਗਾ ਤੇ ਵਾਹਿਗੁਰੂ ਲਿਖ ਕੇ ਸਾਰਿਆਂ ਲਈ ਅਰਦਾਸ ਬੇਨਤੀ ਕੀਤੀ ਜਿਨ੍ਹਾਂ ਭਰਾਵਾਂ ਨੇ ਸਾਡੇ ਲਈ। ਤੇ ਅਸੀਂ ਵੀ ਤੁਹਾਡੇ ਲਈ, ਸਾਰੇ ਭਰਾਵਾਂ ਦੇ ਲਈ ਅਰਦਾਸ ਬੇਨਤੀ ਕੀਤੀ ਸੀਗੀ ਵੀ ਵਾਹਿਗੁਰੂ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ। ਤੇ ਬਾਕੀ ਬਹੁਤ ਭਰਾਵਾਂ ਦੇ ਮੈਸੇਜ ਵੀ ਆਏ, ਵੀ ਬਹੁਤ ਭਰਾਵਾਂ ਦੀਆਂ ਫੋਨ ਕਾਲਾਂ ਵੀ ਆਈਆਂ ਵੀ ਤੁਸੀਂ ਵੀਰੇ ਕਿਹੜਾ ਕਿਹੜਾ ਸਮਾਨ ਨਾਲ ਲੈ ਕੇ ਗਏ ਸੀਗੇ ਰੋਟੀ ਪਾਣੀ ਦਾ, ਤੇ ਕਿਹੜੇ ਰੂਟ ਗਏ ਸੀਗੇ, ਤੇ ਵੀ ਕਿੰਨਾ ਡੀਜ਼ਲ ਲੱਗਾ ਸੀਗਾ। ਜਲਦੀ ਤੁਹਾਡੇ ਨਾਲ ਸਾਰੀਆਂ ਵੀਡੀਓ ਸਾਂਝੀਆਂ ਕਰਾਂਗੇ ਵੀ ਕਿਹੜੇ ਰੂਟ ਗਏ ਸੀਗੇ, ਜਿਹੜਾ ਡੀਜ਼ਲ ਖਾਧਾ ਵਾ ਉਹ ਵੀ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਇੱਕ ਅੱਧੇ ਦਿਨ ਵਿੱਚ ਦੀ ਪਾ ਦਾਂਗੇ। ਤੇ ਜਿਹੜੀ ਹੋਰ ਕੋਈ ਵੀਡੀਓ ਵੀ ਤੁਹਾਡੇ ਨਾਲ ਵੀ ਸਾਰੀਆਂ ਸਾਂਝੀਆਂ ਕਰਾਂਗੇ ਵੀ ਜਿਹੜਾ ਜਿਹੜਾ ਸਮਾਨ ਅਸੀਂ ਨਾਲ ਲੈ ਕੇ ਗਏ ਸੀਗੇ, ਵੀ ਰੋਟੀ ਪਾਣੀ ਅਸੀਂ ਬਣਾਉਣ ਵਾਸਤੇ ਰਾਹ 'ਚ ਕਈ ਰੋਟੀ ਪਾਣੀ ਬਣਾਉਂਦੇ ਵੀ ਰਹੇ ਹਾਂ। ਜਿੱਥੇ ਗੁਰਦੁਆਰਾ ਸਾਹਿਬ ਆ ਜਾਂਦਾ ਜੀ, ਉੱਥੇ ਗੁਰਦੁਆਰਾ ਗੁਰਦੁਆਰਾ ਸਾਹਿਬ ਵੀ ਅਸੀਂ ਲੰਗਰ ਛਕ ਲਈਦਾ ਸੀਗਾ। ਤੇ ਬਾਕੀ ਮੈਂ ਸਾਰੇ ਭੈਣ ਭਰਾਵਾਂ ਦਾ, ਦੋਸਤਾਂ ਮਿੱਤਰਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਭੈਣ ਭਰਾਵਾਂ ਨੇ ਵੀ ਸਾਡੀਆਂ ਇੰਨੀਆਂ ਵੀਡੀਓ ਸ਼ੇਅਰ ਕੀਤੀਆਂ ਤੇ ਸਾਡੇ ਲਈ ਅਰਦਾਸ ਬੇਨਤੀ ਕੀਤੀ। ਤੇ ਮੈਂ ਵੀ ਸਾਰੇ ਸਾਰਿਆਂ ਨੂੰ ਵਾਹਿਗੁਰੂ ਅੱਗੇ ਇਹੀ ਅਰਦਾਸ ਕੀਤੀ ਹੈ ਵੀ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ ਵਾਹਿਗੁਰੂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।